ਪੰਜਾਬ ਦੀ ਕਾਂਗਰਸ ਦੇ ਵੱਲ ਰੁਖ ਕਰੀਏ ਤਾਂ ਪੰਜਾਬ ਦੀ ਕਾਂਗਰਸ ਇਹਨਾਂ ਦਿਨਾਂ ਦੇ ਵਿੱਚ ਦੁਚਿੱਤੀ ਦੇ ਵਿੱਚ ਹੈ ਕਿਉਂਕਿ ਇੱਕ ਪਾਸੇ ਰੈਲੀਆਂ ਦਾ ਜ਼ਿਕਰ ਸੀ ਨਵਜੋਤ ਸਿੰਘ ਸਿੱਧੂ ਦੀਆਂ ਦਾ ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਮਾਸਟਰ ਸਟਾਕ ਮਾਰਦੇ ਨੇ ਤੇ ਸਿੱਧਾ ਹੀ ਨਵਜੋਤ ਸਿੰਘ ਸਿੱਧੂ ਦੀ ਆਖਰੀ ਰੈਲੀ ਕਰਾਉਣ ਵਾਲੇ ਮੋਗੇ ਵਿਚਲੇ ਵੱਡੇ ਆਕੂਆਂ ਨੂੰ ਬਾਹਰ ਦਾ ਰਸਤਾ ਵਿਖਾ ਦਿੰਦੇ ਨੇ ਪਾਰਟੀ ਦੇ ਵਿੱਚੋਂ ਚਰਚਾਵਾ ਛਿੜੀਆਂ ਨੇ ਕਿ ਹੁਣ ਨਵਜੋਤ ਸਿੰਘ ਸਿੱਧੂ ਨੂੰ ਕਲੀਨ ਬੋਲਡ ਕਰਨ ਦੀ ਤਿਆਰੀ ਚ ਨੇ ਰਾਜਾ ਵੜਿੰਗ ਸਾਡੇ ਨਾਲ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ ਮੌਜੂਦ ਨੇ ਡੱਲਾ ਸਾਹਿਬ ਚਰਚਾਵਾ ਛਿੜਗੀਆਂ ਮੀਡੀਆ ਦੇ ਵਿੱਚ ਖਾਸ ਤੌਰ ਤੇ ਕਹਿੰਦੇ ਕਿ ਇੱਕ ਤੋਂ ਬਾਅਦ ਇੱਕ ਵਿਕਟ ਛੁੱਟੀ ਜਾ ਰਹੀਆਂ ਨਵਜੋਤ ਸਿੰਘ ਸਿੱਧੂ ਦੀ ਤੇ ਇੱਕ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੂੰ ਕਲੀਨ ਬੋਲਡ ਕਰਨ ਗਿਆ ਜਾਵੇ ਨਹੀਂ ਦੇਖੋ ਮੈਨੂੰ ਕਿ ਇਮੀਡੀਆ ਦਾ ਵਿਚਾਰ ਇਹ ਹੋ ਸਕਦਾ ਹੈ ਮੀਡੀਆ 'ਚ ਚਰਚਾਵਾਂ ਹੋ ਸਕਦੀਆਂ ਨੇ ਪਰ ਅਜੇ ਆ ਨਹੀਂ ਹੈ ਨਵਜੋਤ ਸਿੰਘ ਸਿੱਧੂ ਲੋਕ ਮੁੱਦਿਆਂ ਤੇ ਲੜਾਈ ਲੜ ਰਹੇ ਨੇ ਕਾਂਗਰਸ ਦੀ ਹਾਈ ਕਮਾਂਡ ਨੂੰ ਵੀ ਪਤਾ ਹੈ ਔਰ ਕਾਂਗਰਸ ਦੀ ਤਰੱਕੀ ਦਾ ਵਿਚਾਰ ਲੈ ਕੇ ਜਾ ਰਹੇ ਨੇ ਹਾਂ ਦੋ ਲੀਡਰਾਂ ਤੇ ਜਿਹੜੀ ਕਾਰਵਾਈ ਕੀਤੀ ਹੈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਮੈਨੂੰ ਲੱਗਦਾ ਇਸ ਤਰ੍ਹਾਂ ਦੀਆਂ ਕਾਰਵਾਈਆਂ ਤੋਂ ਬਚਣ ਦੀ ਲੋੜ ਹੈ ਕਿਉਂਕਿ ਜਿਹੜੇ ਟਕਸਾਲੀ ਪਰਿਵਾਰ ਨੇ ਜਿਹੜੇ ਪੁਰਾਣੇ ਸਮਿਆਂ ਤੋਂ ਕਾਂਗਰਸ ਨਾਲ ਜੁੜੇ ਹੋਣ ਜੁੜੇ ਹੋਏ ਨੇ ਅਗਰ ਉਹਨਾਂ ਤੇ ਕਾਂਗਰਸ ਇਸ ਤਰੀਕੇ ਨਾਲ ਕਾਰਵਾਈ ਕਰੂਗੀ ਇਹਦੇ ਨਾਲ ਕਾਂਗਰਸ ਦੇ ਅੰਦਰ ਸਿਰਫ ਫੁੱਟ ਵਧਣੀ ਹੈ ਔਰ ਵੈਸੇ ਵੀ ਤੁਸੀਂ 2022 ਤੋਂ ਪਹਿਲਾਂ ਦੇਖ ਲਓ ਕਾਂਗਰਸ ਕਿਉਂ ਹਾਰੀ ਕੈਪਟਨ ਅਮਰਿੰਦਰ ਜਦੋਂ ਅਸਤੀਫਾ ਦੇ ਗਿਆ ਉਸ ਤੋਂ ਬਾਅਦ ਕਾਂਗਰਸ ਕਿਉਂ ਹਾਰੀ ਉਦੋਂ ਨਵਜੋਤ ਸਿੰਘ ਸਿੱਧੂ ਦੇ ਪੈਰ ਨਹੀਂ ਲੱਗਣ ਦੇਣਾ ਚਾਹੁੰਦੇ ਸੀ ਕੁਝ ਧੜੇਬਾਜ਼ ਲੀਡਰ ਦੇਖੋ ਕਾਂਗਰਸ ਮੈਂ ਅੱਗੇ ਕਹਿਣਾ ਹੁੰਦਾ ਵੀ ਜੇ ਕਾਂਗਰਸ ਦੇ 10 ਲੀਡਰ ਤੁਰੇ ਜਾਂਦੇ ਆ ਨਾ ਮੈਂ ਦਾਅਵੇ ਨਾ ਕਹਿ ਸਕਦਾ ਉਹ 10 ਲੀਡਰਾਂ ਚੋਂ ਘੱਟੋ ਘੱਟ 3-4 ਗੁੱਟ ਹੋਣਗੇ ਹੁਣ ਕਦੀ 2-2 ਦੇ ਗੁੱਟ ਨੇ ਕਦੀ 3-3 ਦੇ ਗੁੱਟ ਨੇ ਸੋ ਜੇ 10 ਲੀਟਰ ਕਾਂਗਰਸ ਦੇ ਤੁਰੇ ਜਾਂਦੇ ਉਹਨਾਂ 'ਚ ਵੀ ਗੁੱਟਬਾਜ਼ੀ ਹੈ ਕਾਂਗਰਸ ਨੂੰ ਇਸ ਸਿਉਂਖ ਨੂੰ ਖਤਮ ਕਰਨ ਦੀ ਲੋੜ ਹੈ ਨਾ ਕਿ ਜਿਵੇਂ ਮੁਗੇਚ ਜਿਨ੍ਹਾਂ ਨੇ ਰੈਲੀ ਕਰਾਈ ਉਹਨਾਂ ਨੂੰ ਤੁਸੀਂ ਪਾਰਟੀ ਤੋਂ ਕੱਢ ਰਹੇ ਹੋ ਇਹ ਵੇਲਾ ਤਾਂ ਇਹ ਹੈ ਦੇਖੋ ਹੁਣ ਕੌਮੀ ਪੱਧਰ ਤੇ ਰਾਹੁਲ ਗਾਂਧੀ ਤਾਂ ਕੱਢ ਰਿਹਾ ਭਾਰਤ ਜੋੜੋ ਯਾਤਰਾ ਤੇ ਪਹਿਲਾਂ ਕਾਂਗਰਸ ਤਾਂ ਜੋੜ ਲਓ ਕਾਂਗਰਸ ਚੱਡੀ ਫੁੱਟ ਪਈ ਮੈਂ ਅੱਗੇ ਵੀ ਕਹਿੰਦਾ ਹੁੰਨਾ ਵੀ ਉਹ ਤਾਂ ਹੁਣ ਉਹ ਹੁਣ ਭਾਰਤ ਚ ਜੋੜੋ ਇਨਸਾਫ ਯਾਤਰਾ ਤੇ ਲੱਗੇ ਨੇ ਤੇ ਇੱਥੇ ਕੋਈ ਇਨਸਾਫ ਵਾਲੀ ਗੱਲ ਹੀ ਨਹੀਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਵਿੱਚ ਪੰਜਾਬੀ ਚ ਜਿਹਨੂੰ ਕਹਿੰਦੇ ਹੁੰਦੇ ਨੇ ਨਾ ਜੀਦਾ ਕਾਂਗਰਸ ਚ ਲੋਟ ਆਉਂਦਾ ਹੈ ਜੀਦਾ ਕਾਂਗਰਸ ਚ ਲੋਟ ਆਉਂਦਾ ਹੈ ਉਹ ਆਪਣਾ ਹੀ ਹਿਸਾਬ ਕਿਤਾਬ ਲਈ ਜਾਂਦਾ ਸੋ ਇਸ ਕਰਕੇ ਪਾਰਟੀ ਚ ਲੀਡਰਾਂ ਨੂੰ ਕੱਢਣ ਦੀ ਲੋੜ ਨਹੀਂ ਪਾਰਟੀ ਚ ਲੀਡਰਾਂ ਨੂੰ ਜੋੜਨ ਦੀ ਲੋੜ ਹੈ ਸਾਰੇ ਇਕੱਠੇ ਹੋ ਕੇ ਚੱਲੋ ਪਰ ਇਹ ਫੁੱਟ ਨਹੀਂ ਕਾਂਗਰਸ ਬਾਈ ਚ ਖਰਾਬ ਕੀਤੀ ਸੀ ਕਿੰਨੇ ਧੜੇ ਬਣ ਗਏ ਸੀ 22 ਚ ਕਈ ਤਾਂ ਮੁੱਖ ਮੰਤਰੀ ਦੇ ਦਾਵੇਦਾਰ ਤੁਰੇ ਫਿਰਦੇ ਸੀ ਚਲੋ ਬਾਅਦ ਦੇ ਵਿੱਚ ਇੱਕੋ ਹੀ ਮੁੱਖ ਮੰਤਰੀ ਦੇ ਦਾਵੇਦਾਰ ਰਹਿ ਗਏ ਚਰਨਜੀਤ ਚੰਨੀ ਪਰ ਹੁਣ ਵੀ ਤੁਸੀਂ ਵੇਖੋ ਹੁਣ 2024 ਤੋਂ ਪਹਿਲਾਂ ਕਿੰਨੇ ਦਾਵੇਦਾਰ ਟਿਕਟਾਂ ਦੇ ਬਣ ਗਏ ਕਿਸੇ ਨੇ ਪਤਨੀ ਨੂੰ ਟਿਕਟ ਦੁਆਣੀ ਕਿਸੇ ਨੇ ਬਾਪੂ ਜੀ ਨੂੰ ਦੁਆਣੀ ਕਿਸੇ ਨੇ ਆਪਣੇ ਪੁੱਤ ਨੂੰ ਦੁਆਣੀ ਸੋ ਇਸ ਤਰ੍ਹਾਂ ਦੀ ਸੋਚ ਦੇ ਨਾਲ ਕਾਂਗਰਸ ਪਾਰਟੀ ਦੀ ਜਿਹੜੀ ਸਿਆਸਤ ਹੈ ਉਹ ਮੈਨੂੰ ਬਹੁਤੀ ਇਹਦੇ 'ਚ ਸੰਭਾਵਨਾ ਨਜ਼ਰ ਨਹੀਂ ਆਉਂਦੀ ਉਧਰੋਂ ਭਗਵੰਤ ਮਾਸਟਰ ਸਟ੍ਰੋਕ ਮਾਰੀ ਜਾਂਦਾ 13 0 ਦਾ ਹੁਣ ਤੁਸੀਂ ਮੈਨੂੰ ਦੱਸੋ ਗਗਨਦੀਪ ਜੀ ਭਗਵੰਤ ਮਾਨ ਨੇ ਤਾਂ ਐਡੇ ਹੌਸਲੇ ਨਾਲ ਕਹਿਤਾ 13 0 ਤੇ ਤੁਸੀਂ ਦੱਸੋ ਕਾਂਗਰਸ ਪੰਜਾਬ ਚ ਕਹਿ ਸਕਦੀ 13 0 ਸ਼੍ਰੋਮਣੀ ਅਕਾਲੀ ਦਲ ਕਹਿ ਦੂਗਾ 13 0 ਭਾਰਤੀ ਜਨਤਾ ਪਾਰਟੀ ਕਹਿ ਦੂਗੀ 13 0 ਆਹੀ ਫਰਕ ਹੈ ਜੇ ਕਾਂਗਰਸ ਇਕੱਠੀ ਹੁੰਦੀ ਸਾਰੇ ਲੀਡਰ ਇਕੱਠੇ ਹੁੰਦੇ ਤੇ 13 0 ਕਹਿਣ ਦਾ ਮਾਦਾ ਮਾਦਾ ਰੱਖਦੇ ਫੇਰੇ ਹੁਣ ਇਹ 13 0 ਦਾ ਮਾਦਾ ਹੀ ਨਹੀਂ ਇਹਨਾਂ ਦਾ ਕਿ ਆ ਲੀਡਰ ਕੱਢ ਕੇ ਕਾਂਗਰਸ ਦਾ ਕੁਝ ਨਹੀਂ ਬਣਨਾ ਇਹਦੇ ਨਾਲ ਫੁੱਟ ਹੋਰ ਵੱਧ ਜਾਣੀ ਕਾਂਗਰਸ ਦੇ ਵਿੱਚ ਔਰ ਇਹਦੇ ਨਾਲ ਜਿਹੜਾ ਕਾਂਗਰਸ ਦਾ ਵਲੰਟੀਅਰ ਹੈ ਵਰਕਰ ਹੈ ਉਹ ਹਰ ਨੇ ਸਮੇਂ ਚ ਘਬਰਾਊਗਾ ਕਿਸੇ ਵੀ ਲੀਡਰ ਦੀ ਕੋਈ ਪ੍ਰੋਗਰਾਮ ਕਰਨ ਲਈ ਉਹਨੇ ਕਹਿਣਾ ਦੂਸਰੇ ਨੂੰ ਪਸੰਦ ਨਹੀਂ ਹੋਣਾ ਜਦੋਂ ਉਹਦਾ ਦਾ ਲੱਗਿਆ ਕਿਤੇ ਮੇਰੇ ਤੇ ਕਾਰਵਾਈ ਨਾ ਕਰ ਦੇ ਇਹ ਗੱਲਾਂ ਹੋਣਗੀਆਂ ਕਾਂਗਰਸ ਚਲੋ ਸਭ ਇਹ ਸਾਰੇ ਵਿਚਾਰ ਚਰਚਾਵਾ ਜਿਹੜੀਆਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਆਪਾਂ ਕੀਤੀਆਂ ਕਿ ਕਾਂਗਰਸ ਹੁਣ ਵੱਡੇ ਲੀਡਰਾਂ ਨੂੰ ਪੰਜਾਬ ਦੇ ਵਿੱਚ ਤਾਰਨ ਦੀ ਕੋਸ਼ਿਸ਼ ਕਰੂਗੀ ਐਮਪੀ ਸੀਟ ਦੇ ਉੱਤੇ ਚਰਚਾਵਾ ਉਹ ਕਿਤਨਾ ਕਿਤੇ ਸੱਚ ਹੁੰਦੀਆਂ ਸਾਬਤ ਆ ਰਹੀਆਂ ਨੇ ਕਹਿੰਦੇ ਕਿ ਹੋ ਸਕਦਾ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਬਾਅਦ ਜੇ ਚਰਚਾ ਛੁੱਟਦੀ ਹੈ ਸੁਖਪਾਲ ਖੇਰੇ ਦੀ ਸਖਪਾਲ ਖਹਿਰਾ ਨੂੰ ਕਹਿੰਦੇ ਸੰਗਰੂਰ ਸੀਟ ਤੋਂ ਉਤਾਰ ਸਕਦੇ ਨੇ ਤੇ ਰਾਜਾ ਵੜਿੰਗ ਹੁਣਾਂ ਨੂੰ ਸਿੱਧੇ ਤੌਰ ਤੇ ਉੱਤੇ ਲਾਉਣ ਕੇ ਜਾ ਕੇ ਬਠਿੰਡੇ ਦੇ ਵਿੱਚ ਨਹੀਂ ਦੇਖੋ ਸੁਖਪਾਲ ਖਹਿਰਾ ਨੂੰ ਅਗਰ ਸੰਗਰੂਰ ਤੋਂ ਉਤਾਰਨਗੇ ਤੇ ਦੇਖੋ ਸੁਖਪਾਲ ਖਹਿਰਾ ਇਮਾਨਦਾਰ ਚਵੀ ਦਾ ਲੀਡਰ ਹੈ ਸੰਘਰਸ਼ ਕਰਨ ਵਾਲਾ ਲੀਡਰ ਹੈ ਲੋਕਾਂ ਚ ਸੁਖਪਾਲ ਖਹਿਰਾ ਦੀ ਹਰਮਨ ਪਿਆਰਤਾ ਹੈ ਲੋਕ ਮੁੱਦੇ ਵੀ ਚੱਕਦਾ ਹੈ ਮੈਨੂੰ ਲੱਗਦਾ ਜੇ ਸੁਖਪਾਲ ਖੈਰ ਨੂੰ ਸੰਗਰੂਰ ਚ ਉਤਾਰਨਗੇ ਤੇ ਕਿਤੇ ਸਿਆਸੀ ਬਲੀ ਦੀ ਤਿਆਰੀ ਨਾ ਸੁਖਪਾਲ ਸਿੰਘ ਖੈਰਾ ਦੀ ਹੋ ਜਾਈ ਸੁਖਪਾਲ ਖੈਰਾ ਨੂੰ ਬਿਲਕੁਲ ਇਨਕਾਰ ਕਰ ਦੇਣਾ ਚਾਹੀਦਾ ਹੈ ਸੰਗਰੂਰ ਤੋਂ ਚੋਣ ਲੜਨ ਦੇ ਲਈ ਦੇਖੋ ਮੇਰਾ ਅੱਜ ਵੀ ਮੰਨਣਾ ਹੈ ਸੰਗਰੂਰ ਚ ਜੇ ਮੁਕਾਬਲਾ ਹੋਣਾ ਹੈ ਆਮ ਆਦਮੀ ਪਾਰਟੀ ਨਾਲ ਹੋਣਾ ਹੈ ਮੁਕਾਬਲਾ ਕਰਨਾ ਕਿਹਨੇ ਹੈ ਹਾਲ ਦੀ ਗੱਡੀ ਸਿਰਫ ਸਿਮਰਨਜੀਤ ਸਿੰਘ ਮਾਨ ਇੱਕ ਮੈਨੂੰ ਨਜ਼ਰ ਆਉਂਦੇ ਨੇ ਜਿਹੜੇ ਆਮ ਆਦਮੀ ਪਾਰਟੀ ਨਾਲ ਲੜ ਸਕਦੇ ਨੇ ਦੇਖੋ ਪਿਛਲੀ ਵਾਰੀ ਤਾਂ ਉਹ ਜਿੱਤ ਗਏ ਸੀ ਹੁਣ ਇਸ ਵਾਰ ਕਿਹੋ ਜਿਹਾ ਮਾਹੌਲ ਬਣਦਾ ਹੈ ਕਿਹੋ ਜੀ ਲਹਿਰ ਬਣਦੀ ਹੈ ਉਹਨੂੰ ਹਜੇ ਵਕਤ ਹੈ ਪਰ ਆਮ ਆਦਮੀ ਪਾਰਟੀ ਦਾ ਉੱਥੇ ਮੁਕਾਬਲਾ ਸਿਰਫ ਸਿਮਰਜੀਤ ਸਿੰਘ ਮਾਨ ਕਰ ਸਕਦੇ ਨੇ ਹੁਣ ਤੇ ਭਾਜਪਾ ਦੇਖ ਲਓ ਭਾਜਪਾ ਨਹੀਂ ਦਿਖਦੀ ਮੈਨੂੰ ਉੱਥੇ ਕਾਂਗਰਸ ਨਹੀਂ ਦਿਖਦੀ ਕਾਂਗਰਸ ਵਾਲੇ ਜਿਹੜੇ ਇੱਕ ਲੀਡਰ ਸੀ ਪੁਰਾਣੇ ਸਮਿਆਂ ਚੋਂ ਭਾਜਪਾ ਚਲੇ ਗਏ ਸੀ ਜਿਹੜੇ ਪਿਛਲੀ ਵਾਰੀ ਕਾਂਗਰਸ ਚ ਚੋਣ ਲੜੇ ਸੀ ਸੰਗਰੂਰ ਧੋਰੀ ਤੋਂ ਵੀ ਉਹ ਬਾਅਦ ਦੇ ਵਿੱਚ ਨਹੀਂ ਜਿੱਤ ਸਕੇ ਸੋ ਮੈਨੂੰ ਲੱਗਦਾ ਹੈ ਸੰਗਰੂਰ ਚ ਅਗਰ ਸੁਖਪਾਲ ਖਹਿਰਾ ਨੂੰ ਉਤਾਰਨਗੇ ਤੇ ਉਹ ਕਿਤੇ ਨਾ ਕਿਤੇ ਸਿਆਸੀ ਬਲੀ ਦੇਣ ਵਾਲੀ ਗੱਲ ਹੋ ਜੂਗੀ ਸੁਖਪਾਲ ਖਹਿਰਾ ਨੂੰ ਅਗਰ ਸੁਖਪਾਲ ਖਹਿਰਾ ਨੂੰ ਲੜਾਉਣਾ ਹੈ ਦੇਖੋ ਸੁਖਪਾਲ ਖਹਿਰਾ ਨੂੰ ਤੁਸੀਂ ਦੁਆਬੇ ਚੋਂ ਲੜਾਓ ਹਣਾ ਜਾਂ ਤੁਸੀਂ ਸੁਖਪਾਲ ਖਹਿਰਾ ਨੂੰ ਉਂਜ ਤਾਂ ਮੇਰਾ ਮੰਨਣਾ ਹੈ ਕਿ ਜੇ ਤੁਸੀਂ ਸੁਖਪਾਲ ਖਹਿਰਾ ਨੂੰ ਲੜਾਉਣਾ ਹੀ ਹੈ ਤਾਂ ਜਿਹੜੇ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਨੇ ਤੁਸੀਂ ਉਸੇ ਲੋਕ ਸਭਾ ਤੋਂ ਉਹਨਾਂ ਨੂੰ ਲੜਾ ਸਕਦੇ ਹੋ ਜੀ ਲੜਾਉਣਾ ਹੀ ਹੈ ਪਰ ਸੁਖਪਾਲ ਖਹਿਰਾ ਅਗਰ ਉਹਨਾਂ ਨੂੰ ਉੱਥੇ ਲੜਾਇਆ ਜਾਵੇ ਤੇ ਉਹ ਤੱਕੜੇ ਨੇ ਪਰ ਉਹਨਾਂ ਨੂੰ ਸੰਗਰੂਰ ਨਹੀਂ ਲੜਾਉਣਾ ਚਾਹੀਦਾ ਨਹੀਂ ਲੜਾਉਣਾ ਚਾਹੀਦਾ ਜੇਕਰ ਸੁਖਪਾਲ ਖਹਿਰਾ ਦੀ ਤੁਸੀਂ ਇਸ ਕਰਕੇ ਇਹ ਨਹੀਂ ਵੀ ਸੁਖਪਾਲ ਖਹਿਰਾ ਸੰਗਰੂਰ ਜਿੱਤ ਨਹੀਂ ਸਕਦੇ ਇਸ ਕਰਕੇ ਨਹੀਂ ਲੜਾਉਣਾ ਚਾਹੀਦਾ ਕਿਉਂਕਿ ਕਾਂਗਰਸ ਦਾ ਜਿਹੜਾ ਕਲਚਰ ਹੈ ਨਾ ਦਿਖਦਾ ਜੇ ਸੁਖਪਾਲ ਖਹਿਰਾ ਨੂੰ ਉੱਥੇ ਟਿਕਟ ਦੇਤੀ ਤੋਂ ਮੈਂ ਅੱਗੇ ਕਿਹਾ ਉੱਥੇ ਜਿਹੜੇ ਕਿੰਨੇ ਲੀਡਰ ਹੋਰ ਪੁਰਾਣੇ ਸਮਿਆਂ ਦੇ ਸੀ ਉਹ ਸਾਰਿਆਂ ਨੇ ਸੁਖਪਾਲ ਖੈਰਾ ਨੂੰ ਜਿੱਤਨ ਨਹੀਂ ਦੇਣਾ ਦਿੱਕਤ ਹੈ ਜੇ ਹੁੰਦੀ ਨਾ ਵੀ ਕਾਂਗਰਸ ਇਕੱਠੀ ਹੈ ਫਿਰ ਤਾਂ ਜਿੱਥੋਂ ਮਰਜ਼ੀ ਲੀਡਰ ਲੜਾ ਲੋ ਉਹ ਜਿੱਤਨ ਨਹੀਂ ਦੇਣਾ ਸੁਖਪਾਲ ਖੈਰਾ ਨੂੰ ਉੱਥੇ ਇਸ ਤਰ੍ਹਾਂ ਦੀ ਗੁੱਟਬਾਜ਼ੀ ਕਾਂਗਰਸ ਹੈ ਉਹਨਾਂ ਨੇ ਕਿਹਾ ਦੱਸੋ ਜੀ ਹੁਣ ਤੁਸੀਂ ਸੁਖਪਾਲ ਖੈਰਾ ਉਹਨਾਂ ਨੂੰ ਪੁਲਾਹਤ ਤੋਂ ਲਿਆ ਕੇ ਸੰਗਰੂਹ ਟਿਕਟ ਦੇ ਦਿੱਤੀ ਤੇ ਜਿਹੜੇ ਅਸੀਂ ਇੰਨੇ-ਇੰਨੇ ਸਮਿਆਂ ਦੇ ਉੱਥੇ ਕੰਮ ਕਰਦੇ ਆ ਉੱਥੇ ਇੱਕ ਸਾਬਕਾ ਮੰਤਰੀ ਕਾਂਗਰਸ ਦਾ ਉਹ ਵੀ ਦੌੜ ਚ ਹੈ ਕਈ ਲੋਕ ਉੱਥੇ ਦੌੜ ਚ ਨੇ ਕਈ ਸਾਬਕਾ ਵਿਧਾਇਕ ਦੌੜ ਚ ਨੇ ਸੰਗਰੂਰ ਦੀ ਟਿਕਟ ਤੇ ਇੱਕ ਪਾਸੇ ਤੁਸੀਂ ਕਹਿ ਰਹੇ ਕਿ ਸੰਗਰੂਰ ਤੋਂ ਸੁਪਾਲ ਖਹਿਰੇ ਨੂੰ ਤਾਰ ਕੇ ਸਿਆਸੀ ਬਲੀ ਆ ਫਿਰ ਲੱਗਦਾ ਕਿ ਰਾਜਾ ਵੜਿੰਗ ਨੂੰ ਵੀ ਬਠਿੰਡੇ ਚ ਉਤਾਰਨਾ ਬਲੀ ਸਾਬਤ ਹੋ ਸਕਦਾ ਨਹੀਂ ਰਾਜਾ ਵੜਿੰਗ ਦੀ ਸਿਆਸੀ ਬਲੀ ਨਹੀਂ ਹੋ ਜੇ ਉਹਨੂੰ ਬਠਿੰਡੇ ਤੋਂ ਉਤਾਰਿਆ ਜਾਵੇ ਰਾਜਾ ਵੜਿੰਗ ਦੀ ਸਿਆਸੀ ਬਲੀ ਮੈਂ ਤਾਂ ਮੰਨੂ ਜੇ ਰਾਜਾ ਵੜਿੰਗ ਨੂੰ ਗੁਰਦਾਸਪੁਰ ਤੋਂ ਉਤਾਰ ਦੇਣ ਵੀ ਜੀ ਰਾਜਾ ਵੜਿੰਗ ਜੀ ਨੂੰ ਗੁਰਦਾਸਪੁਰ ਤੋਂ ਉਤਾਰ ਦਿਓ ਹੁਣ ਰਾਜਾ ਵੜਿੰਗ ਸਨੀ ਦਿਵਲ ਥੋੜੀ ਹੈ ਰਾਜਾ ਵੜਿੰਗ ਸਨੀ ਦਿਵਲ ਤਾਂ ਇੱਕ ਵੱਡਾ ਸੈਲੀਬ੍ਰਿਟੀ ਪ੍ਰਸਿੱਧੀ ਸੀ ਰਾਜਾ ਵੜਿੰਗ ਬਠਿੰਡਾ ਦੇ ਵਿੱਚ ਪਿਛਲੀ ਵਾਰੀ 20000 ਵੋਟਾਂ ਤੇ ਹਾਰਿਆ ਰਾਜਾ ਵੜਿੰਗ ਬਠਿੰਡਾ ਚ ਸੰਘਰਸ਼ ਕਰ ਸਕਦਾ ਦੇ ਕੋ ਜਿੱਤਣ ਵਾਲੀ ਪੋਜੀਸ਼ਨ ਤਾਂ ਮੈਨੂੰ ਸੰਗਰੂਰ ਚ ਵੀ ਬਠਿੰਡੇ ਚ ਵੀ ਕਾਂਗਰਸ ਦੀ ਦਿਖਦੀ ਨਹੀਂ ਨੇੜੇ ਤੜੇ ਕਿਉਂਕਿ ਫਿਰ ਉਹੀ ਗੱਲ ਹੋਗੀ ਕਿ ਕਾਂਗਰਸ ਚ ਟੜੇਬਾਜ਼ੀ ਇੰਨੀ ਆ ਫੁੱਟ ਇੰਨੀ ਜ਼ਿਆਦਾ ਹੈ ਲੋਕਲ ਪੱਦਰ ਤੇ ਇੰਨੀ ਫੁੱਟ ਹੈ ਔਰ ਉਹਦੇ ਲਈ ਜ਼ਿੰਮੇਦਾਰ ਸਾਰੇ ਲੀਡਰ ਨੇ ਕਾਂਗਰਸ ਦੇ ਇਹ ਸਾਰੇ ਲੀਡਰ ਇਕੱਠੇ ਹੋ ਕੇ ਨਹੀਂ ਬੈਠੇ ਸਾਰੇ ਹੀ ਸੁਫਨੇ ਪਾਲੀ ਜਾਂਦੇ ਨੇ ਕੋਈ ਕਹਿੰਦਾ ਮੈਂ ਐਮਪੀ ਬਣ ਜਾ ਕੋਈ ਕਹਿੰਦਾ ਮੇਰੀ ਪਤਨੀ ਬਣ ਜੇ ਕੋਈ ਕਹਿੰਦਾ ਮੇਰੇ ਪੁੱਤ ਨੂੰ ਐਤ ਕੀ ਟਿਕਟ ਦੇ ਦਿਓ ਮੈਂ ਕਈ ਵਾਰ ਐਮਐਲਏ ਰਿਆਂ ਇਹ ਕੁਝ ਤਾਂ ਕਾਂਗਰਸ ਚ ਚੱਲ ਰਿਹਾ ਹੁਣ ਦੂਜੇ ਪਾਸੇ ਭਗਵੰਤ ਮਾਨ ਦਾ ਮੁਕਾਬਲਾ ਕਿਵੇਂ ਕਰਨਗੇ ਬਠੰਡੇ ਉਹ ਤਾਂ ਕਹਿੰਦਾ ਜ਼ੀਰੋ ਪਰਿਵਾਰਵਾਦ ਹੈ ਉਹ ਤਾਂ ਕਹਿੰਦਾ ਨਾ ਮੇਰੀ ਪਤਨੀ ਲੜੇ ਉਹ ਨਹੀਂ ਕਹਿੰਦਾ ਪਰ ਉਹਦੀਆਂ ਗੱਲਾਂ ਤੋਂ ਲੱਗਦਾ ਹੈ ਕਿ ਉਹ ਇਹੀ ਕਹਿੰਦਾ ਕਿ ਨਾ ਉਹਦੀ ਪਤਨੀ ਲੜੇ ਨਾ ਉਹਦੀ ਭੈਣ ਜੀ ਨੂੰ ਉਹ ਟਿਕਟ ਦੇਣ ਤੇ ਉਹ ਪਰਿਵਾਰਵਾਦ ਦੇ ਖਿਲਾਫ ਹੈ ਤੇ ਇਹ ਜੇ ਕਾਂਗਰਸ ਚ ਪਤਨੀਆਂ ਪੁੱਤਰਾਂ ਨੂੰ ਟਿਕਟਾਂ ਮੰਗਣਗੇ ਤੇ ਭਗਵੰਤ ਮਾਨ ਨੇ ਤਾਂ ਤਰਾਸ਼ ਦੇਣੇ ਸਿਆਸੀ ਤੌਰ ਤੇ ਪਰਿਵਾਰਵਾਦ ਦੇ ਇਲਜ਼ਾਮ ਲਾ ਲਾ ਕੇ ਜੇ ਰਾਜਾ ਵੜਿੰਗ ਨੂੰ ਗੁਰਦਾਸਪੁਰ ਲੜਾਉਣਗੇ ਫਿਰ ਬਲੀ ਆ ਕਿਉਂਕਿ ਗੁਰਦਾਸਪੁਰ ਰਾਜਾ ਵੜਿੰਗ ਨਹੀਂ ਜਿੱਤ ਸਕਦਾ ਬਠਿੰਡੇ ਚ ਮੁਕਾਬਲਾ ਕਰਨ ਜੋਗਾ ਰਾਜਾ ਵੜਿੰਗ ਹੈ ਕਿਉਂਕਿ ਉਹਦਾ ਆਪਣਾ ਹਲਕਾ ਹੈ ਪੁਰਾਣੇ ਸਮੇਂ ਚ ਉਹਨੇ ਮਿਹਨਤਾਂ ਕੀਤੀਆਂ ਨੇ ਉੱਥੇ ਪਰ ਕਾਂਗਰਸ ਦੀ ਜਿਹੜੀ ਗੁੱਟਬਾਜ਼ੀ ਹੈ ਫੁੱਟ ਹੈ ਕਾਂਗਰਸ ਦੀ ਉਹ ਜਿੱਤਣ ਮੈਨੂੰ ਲੱਗਦਾ ਰਾਜਾ ਵੜਿੰਗ ਨੂੰ ਬਠਿੰਡੇ ਉਹ ਵੀ ਨਹੀਂ ਦੇਣਾ ਉਹਨਾਂ ਨੇ ਪਰ ਬਠਿੰਡੇ ਚੋ ਜੇ ਰਾਜਾ ਵੜਿੰਗ ਨੂੰ ਲਾ ਦੇਣ ਇਸ ਤੋਂ ਚੰਗਾ ਆਪਸ਼ਨ ਕਾਂਗਰਸ ਕੋਲੇ ਹੈ ਨਹੀਂ ਹਾਲ ਦੀ ਘੜੀ ਬਿਲਕੁਲ ਦਲ ਸਭੇ ਸਾਰੇ ਦੇ ਵਿਚਕਾਰ ਹੁਣ ਜਿਹੜੀਆਂ ਚਰਚਾਵਾਂ ਨੇ ਕਿ ਇਹ ਸਾਰੇ ਦੇ ਵਿਚਕਾਰ ਜਿਹੜਾ ਗਾਡ ਸ਼ੂਟ ਸੀ ਉਹ ਤਾਂ ਤਕਰੀਬਨ ਤਕਰੀਬਨ ਪੰਜਾਬ ਚੋਂ ਖਤਮ ਹੋ ਗਿਆ ਕਹਿੰਦੇ ਪੰਜਾਬ ਚ ਇਹਦੇ ਲਈ ਪਾਸੂ ਭਗਵੰਤ ਮਾਨ ਵੀ ਕਹਿੰਦੇ ਕਿ 13 0 ਤੇ ਉਧਰ ਦੂਜੇ ਪਾਸੇ ਕਾਂਗਰਸ ਕਹਿੰਦੀ ਅਸੀਂ ਗੱਠਜੋੜ ਨਹੀਂ ਕਰਾਂਗੇ ਲੱਗਦਾ ਕਿ ਗੱਠਜੋੜ ਤੋਂ ਬਾਹਰ ਲੈ ਕੇ ਜਿੱਤਣ ਦੀ ਤਾਦਾਦ ਦੇ ਵਿੱਚ ਆ ਸਕੀ ਹੈ ਕਾਂਗਰਸ ਦੇਖੋ ਭਗਵੰਤ ਮਾਨ ਨੇ ਤਾਂ ਸਿਆਸੀ ਐਫੀਡਵਿਟ ਤੇ ਮੋਹਰ ਹੀ ਲਾਤੀ ਨਾ ਵੀ 13 0 ਹੈ ਕਾਂਗਰਸ ਵਾਲੇ ਤਾਂ ਹਜੇ ਤੱਕ ਤੈ ਹੀ ਨਹੀਂ ਕਰ ਸਕੇ ਇਹ ਪੰਜਾਬ ਵਾਲੇ ਕਹਿੰਦੇ ਅਸੀਂ ਲੜਨਾ ਨਹੀਂ ਫੈਸਲਾ ਹਾਈ ਕਮਾਂਡ ਕਰੂ ਹੁਣ ਹਾਈ ਕਮਾਂਡ ਫੈਸਲਾ ਕਦੋਂ ਕਰੂ ਉਧਰ ਨਿਤਿਸ਼ ਕੁਮਾਰ ਫੈਸਲਾ ਕਰ ਗਿਆ ਉਹ ਤਾਂ ਮੈਂ ਅੱਗੇ ਵੀ ਹੱਸਦਾ ਹੁੰਨਾ ਵੀ ਹੁਣ ਇਹ ਇੰਡੀਆ ਗਠਬੰਧਨ ਨਾਂ ਦਾ ਰਹਿ ਗਿਆ ਇਹਨੂੰ ਕੋਈ ਸੂਬਾ ਸਾਬਾ ਗਠਬੰਧਨ ਕਹਿ ਲੋ ਸਟੇਟ ਗਠਬੰਧਨ ਬਣਾ ਲਓ ਕਿਉਂਕਿ ਕਈ ਸੂਬੇ 'ਚ ਪਹਿਲਾਂ ਨਹੀਂ ਸੀ ਉਧਰ ਪੱਛਮੀ ਬੰਗਾਲ ਦੀ ਬੀਬੀ ਮਾਇਆ ਮਮਤਾ ਬਨਰਜੀ ਜੀ ਨੇ ਇੱਕ ਤਰੀਕੇ ਨਾਲ ਆਪਣੀ ਵੱਖਰੀ ਲਾਈਨ ਲੈ ਲਈ ਸੋ ਪੰਜਾਬ 'ਚ 13 0 ਭਗਵੰਤ ਮਾਨ ਦਾ ਮੁਕਾਬਲਾ ਇਹ ਕਾਂਗਰਸ ਵਾਲੇ ਤਾਂ ਕਰ ਸਕਣਗੇ ਪੰਜਾਬ 'ਚ ਜੇ ਸਮੇਂ ਰੰਦੀ ਫੈਸਲਾ ਕਰ ਲੈਂਦੇ ਹੁਣ ਤਾਂ ਸਮਾਰਿਆ ਹੀ ਨਹੀਂ ਦੇਖੋ ਟਾਵੇਂ ਟਾਵੇਂ ਜਵਾਕ ਹੁੰਦੇ ਆ ਜੀ ਟਾਵੇਂ ਟਾਵੇਂ ਜਵਾਕ ਹੁੰਦੇ ਜਿਹੜੇ ਇੱਕ ਦੋ ਦਿਨ ਪਹਿਲਾਂ ਕਿਤਾਬ ਪੜ੍ਹ ਕੇ ਇਮਤਿਹਾਨ ਪਾਸ ਕਰ ਲੈਂਦੇ ਸੀ ਪਰ ਅੱਜ ਕੱਲ ਬੜੇ ਪੜਾਈਆਂ ਨੇ ਜਿਹੜੀਆਂ ਬੜੀਆਂ ਔਖੀਆਂ ਹੋ ਗਈਆਂ ਉਦੋਂ ਤਾਂ ਬੜੇ ਸਾਡੇ ਟਾਈਮ ਤੇ ਬੜੇ ਆਸਾਨ ਕਹਿਦੇ ਹੁੰਦੇ ਸੀ ਗਗਨਦੀਪ ਜੀ ਹੁਣ ਤਾਂ ਬੜੀਆਂ ਔਖੀਆਂ ਪੜਾਈਆਂ ਹੋ ਗਈਆਂ ਹੁਣ ਤੁਸੀਂ ਦੋ ਰਾਤਾਂ ਪੜ੍ਹ ਕੇ ਪਾਸ ਨਹੀਂ ਕਰ ਸਕਦੇ ਇਮਤਿਹਾਨ ਕਿਉਂਕਿ ਇਹ ਬਹੁਤ ਇਮਤਿਹਾਨ ਹੁਣ ਉਸ ਤਰ੍ਹਾਂ ਦੇ ਨਹੀਂ ਰਹੇ ਜਿਵੇਂ ਸਾਡੇ ਸਮੇਂ ਛੋਟੇ ਛੋਟੇ ਕੈਦੇ ਹੁੰਦੇ ਸੀ ਹੁਣ ਏਡੀ ਏਡੀ ਕਿਤਾਬਾਂ ਦੇ ਬੋਝ ਹੁਣ ਤੁਸੀਂ ਵੇਖੋ ਅੱਜ ਤੁਸੀਂ ਖੜੇ ਹੋ ਜਨਵਰੀ ਦੇ ਆਖੀਰਲੇ ਦਿਨ ਚੱਲਦੇ ਪਏ ਆਖਰੀ ਹਫਤਾ ਜਨਵਰੀ ਦਾ ਠੀਕ ਹੈ ਜੀ 26 ਜਨਵਰੀ ਅਸੀਂ ਕੱਢ ਲਈ ਤੇ ਦਿਨ ਕਿੰਨਾ ਰਹਿ ਗਿਆ ਹਜੇ ਕਾਂਗਰਸ ਸੋਚ ਰਹੀ ਹੈ ਵੀ ਅਸੀਂ ਗਠਜਬੰਦਨ ਕਰਨਾ ਹੈ ਜਾਂ ਨਹੀਂ ਕਰਨਾ ਹਮ ਫਰਕ ਹੈ ਭਗਵੰਤ ਮਾਨ ਨੇ ਸਿਆਸੀ ਆਫੀ ਡਾਵਿਡ ਤੇ ਮੋਹਰ ਲਾਤੀ ਵੀ 13 0 ਉਹ ਤਾਂ ਮੈਂ ਅੱਗੇ ਵੀ ਕਿਹਾ ਸੀ ਇੱਕ ਦਿਨ ਕਿ ਭਗਵੰਤ ਮਾਨ ਤਾਂ ਨਾਮ ਵੀ ਤੈਅ ਕਰੀ ਫਿਰਦਾ ਹੈ ਤੇ ਭਗਵੰਤ ਮਾਨ ਦੇ ਕੁਰਤੇ ਦੀ ਜੇਬ ਚ ਲਿਸਟ ਵੀ ਆ ਵੀ ਕਿਹਨਾ ਕਿਹਨਾਂ ਨੂੰ ਅਸੀਂ ਸੰਭਾਵੀ ਹੈ ਜਿਨ੍ਹਾਂ ਨੂੰ ਟਿਕਟਾਂ ਦੇਣੀਆਂ ਨੇ ਤੇ ਕਾਂਗਰਸ ਚ ਹਜੇ ਇਹ ਨਹੀਂ ਪਤਾ ਵੀ ਇਹ ਉੱਪਰ ਆਪ ਨਾਲ ਸਮਝੌਤਾ ਕਰਨਗੇ ਨਹੀਂ ਕਰਨਗੇ ਸੀਟਾਂ ਵੰਡਣਗੇ ਨਹੀਂ ਵੰਡਣਗੇ ਸੋ ਇਸ ਕਰਕੇ ਬਹੁਤ ਸਥਿਤੀਆਂ ਵੱਖਰੀਆਂ ਨੇ ਹਮ ਬਿਲਕੁਲ ਸੋ ਇਹ ਜ਼ਰੂਰ ਹੈ ਕਿ ਇਸ ਤਰੀਕੇ ਦੇ ਨਾਲ ਕਾਂਗਰਸ ਤੇ ਆਪਸੀ ਕਲੇਸ਼ ਦੇ ਵਿਚਕਾਰ ਲੀਡਰਾਂ ਨੂੰ ਵੱਖੋ-ਵੱਖਰੇ ਹਲਕਿਆਂ ਤੋਂ ਤਾਰਨ ਦੀ ਕੋਸ਼ਿਸ਼ ਹੈ ਖਾਸ ਤੌਰ ਤੇ ਉਤੇ ਸੁਖਪਾਲ ਸਿੰਘ ਖਹਿਰਾ ਦਾ ਜ਼ਿਕਰ ਆ ਕਿ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਆ ਸਕਦੇ ਨੇ ਜੱਡਲਾ ਸਾਹਿਬ ਨੇ ਸਾਫ਼ ਕੀਤਾ ਹੈ ਕਿ ਜੇਕਰ ਇਸੇ ਤਰੀਕੇ ਦੇ ਨਾਲ ਚੱਲਿਆ ਕਾਂਗਰਸ ਦੇ ਵਿੱਚ ਤਾਂ ਕਾਂਗਰਸ ਆਪਣੇ ਕਈ ਅਜਿਹੇ ਲੀਡਰਾਂ ਦੀ ਸਿਆਸੀ ਬਲੀ ਲੈ ਸਕਦੀ ਹੈ ਜਿਹੜੇ ਲੀਡਰ ਕਿਤਨਾ ਕਿਤੇ ਜਿੱਤਣ ਦੇ ਹਾਲਾਤਾਂ ਦੇ ਵਿੱਚ ਨੇ ਪਰ ਹਲਕੇ ਬਦਲ ਕੇ ਕਾਂਗਰਸ ਨੂੰ ਹਾਰਨ ਵਾਲੇ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਲਾ ਜਾ ਸਕਦੀ ਹੈ